ਤਸਵੀਰਾਂ phagwara ਦੀਆਂ ਤੁਸੀਂ ਦੇਖ ਰਹੇ ਹੋ, ਜਿੱਥੇ ਜੇਸੀਟੀ ਮਾਰਕੀਟ ਦੇ ਵਿੱਚ ਚੋਰਾਂ ਨੇ ਇੱਕੋ ਰਾਤ 'ਚ ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਹੈ। ਇਹਨਾਂ ਵਿੱਚੋਂ ਦੋ ਮੈਡੀਕਲ ਸਟੋਰ ਅਤੇ ਇੱਕ ਕਰਿਆਨਾ ਸਟੋਰ ਹੈ। ਇਹਨਾਂ ਵਿੱਚੋਂ ਇੱਕ ਦੁਕਾਨ ਕਿਸੇ ਮੰਦਿਰ ਦੇ ਪ੍ਰਧਾਨ ਦੀ ਸੀ ਅਤੇ ਉੱਥੇ ਬਹੁਤ ਸਾਰੀ ਨਕਦੀ ਪਈ ਹੋਈ ਸੀ। ਦੱਸਿਆ ਜਾ ਰਿਹਾ ਹੈ ਕਿ ਉਹ ਸਾਰੀ ਨਕਦੀ ਮੰਦਿਰ ਦੀ ਉੱਥੇ ਰੱਖੀ ਹੋਈ ਸੀ। ਚੋਰ ਦੁਕਾਨ 'ਚ ਦਾਖਲ ਹੁੰਦੇ ਨੇ ਅਤੇ ਦੁਕਾਨ ਦੇ ਵਿੱਚ ਦਾਖਲ ਹੋ ਕੇ ਉਹ ਸਾਰੀ ਨਕਦੀ ਦੁਕਾਨ ਦੇ ਤਾਲੇ ਤੋੜ ਕੇ ਉੱਥੋਂ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ। ਦੱਸਿਆ ਜਾ ਰਿਹਾ ਹੈ ਕਿ ਚੋਰ ਕਾਰ ਦੇ ਵਿੱਚ ਆਏ ਹੋਏ ਸੀ।
ਰਾਜਕੁਮਾਰ ਜੀ।
ਹਾਂਜੀ।
ਸਰ, ਆਪਣਾ ਮੈਡੀਕਲ ਸਟੋਰ ਆ?
ਹਾਂ, ਸਾਡਾ ਮੈਡੀਕਲ
ਚੋਰੀ ਹੋਈ ਹੈ ਜੀ, ਅ, ਕਾਫੀ ਨੁਕਸਾਨ ਹੋਇਆ ਲੱਗਦਾ। ਕੀ ਮਾਮਲਾ ਸਾਰਾ, ਤੁਹਾਨੂੰ ਕਦੋਂ ਪਤਾ ਲੱਗਾ?
ਮਾਮਲਾ ਮੈਨੂੰ ਰਾਤ ਨੂੰ ਦੋ ਕੁ ਵਜੇ ਫੋਨ ਆਇਆ, ਦੋ ਇਹ ਦੋ ਢਾਈ ਕੁ ਵਜੇ ਵੀ ਤੁਹਾਡੇ ਚੋਰੀ ਹੋ ਗਈ ਹੈ।
ਜੀ। ਕਿਸ ਦਾ ਫੋਨ ਆਇਆ ਸਰ?
ਇਹ ਸਾਡੇ ਗੁਆਂਢੀ ਆ ਬੰਦੇ ਤੇ ਮੁੰਡੇ ਸੀਗੇ, ਉਹਨਾਂ ਉਹਨਾਂ ਦਾ ਫੋਨ ਆਇਆ ਵੀ ਦੇਖੋ ਆ ਕੇ ਤੁਹਾਡੇ ਕੋਈ ਸ਼ਟਰ ਭੱਜਾ ਲੱਗਦਾ ਮੈਨੂੰ।
ਓਕੇ। ਓਕੇ।
ਜਦੋਂ ਸਵੇਰੇ ਆ ਕੇ ਦੇਖਿਆ,
ਕਿੰਨੇ ਵਜੇ ਆਏ ਸੀ?
ਮੈਂ ਢਾਈ ਵਜੇ ਆਇਆ, ਲਗਭਗ ਢਾਈ ਵਜੇ ਦੀ ਗੱਲ ਆ।
ਢਾਈ ਤਿੰਨ ਵਜੇ ਲਗਭਗ।
ਹਾਂ, ਢਾਈ ਵਜੇ ਦੀ ਲਗਭਗ ਗੱਲ ਆ, ਢਾਈ ਵਜੇ ਅਸੀਂ ਆਏ, ਢਾਈ ਜਾਂ ਤਿੰਨ ਵਜੇ ਦੇ ਵਿੱਚ ਵਿੱਚ। ਟਾਈਮ ਨਹੀਂ ਦੇਖਿਆ, ਫਾਫੜਾ ਦੌੜੀ।
ਹਾਂਜੀ
ਸਰ, ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਨੁਕਸਾਨ ਕਾਫੀ ਹੋ ਗਿਆ ਜੀ। ਮੈਂ ਹੈਗਾ ਮੰਦਿਰ ਦਾ ਪ੍ਰਧਾਨ ਇੱਥੇ ਆ,
ਜੀ।
ਜੀ।
ਮੇਰੇ ਕੋਲ ਕਾਫੀ ਪੈਸੇ ਪਏ ਸੀਗੇ, ਬਾਕੀ ਤਾਂ ਹੁਣ ਹਿਸਾਬ ਨਾਲ ਪਤਾ ਲੱਗਣਾ ਵੀ ਕਿੰਨੇ ਕੁ ਪੈਸੇ ਸੀਗੇ।
ਉਹ ਤੁਹਾਡੇ ਕਹਿਣ ਤੋਂ ਭਾਵ ਕਿ ਜਿਹੜੇ ਮੰਦਿਰ ਦੀ ਜਿਹੜਾ ਇੱਥੇ ਜਿਹੜੀ ਰਾਸ਼ੀ ਹੈਗੀ ਇੱਥੇ
ਹਾਂ, ਉਹ ਰਾਸ਼ੀ ਰੱਖੀ ਸੀਗੀ ਕਿਉਂਕਿ ਵੀ ਉਹ ਹਾਂ, ਗ੍ਰਾਮ ਪ੍ਰਧਾਨ ਕਰਕੇ ਸਭ ਕੁਝ ਰੱਖਣਾ ਪੈਂਦਾ ਨਾ।
ਉਹ ਜੀ ਕੀ ਵਿਰਾਨ ਪ੍ਰਦਾਨ ਕਰਨਾ ਪੈਂਦਾ। ਜਿਹੜਾ
ਸਾਡੇ ਸਾ ਇੱਕ ਰੁਪਈਆ ਹੀ ਛੱਡ ਗਿਆ, ਸਭ ਕੁਝ ਲੈ ਗਏ। ਵਿੱਚੋਂ ਕੋਈ ਦਵਾਈਆਂ ਵੀ ਚੱਕ ਕੇ ਲੈ ਗਏ, ਪਤਾ ਨਹੀਂ ਕੋਈ ਕੀ। ਹੁਣ ਹੁਣ ਤੇ ਦੁਕਾਨ ਤੇ ਆਵਾਂਗੇ ਤਾਂ ਪਤਾ ਲੱਗੂ, ਕੋਈ ਚੀਜ਼ ਛੱਡੀ ਨਹੀਂ ਉਹਨਾਂ ਨੇ।
ਸਰ, ਜਦੋਂ ਤੁਸੀਂ ਆਏ ਆ ਪਿੱਛੇ ਅਸੀਂ ਦੇਖ ਰਹੇ ਗੱਲੇ ਖੁੱਲੇ ਪਏ ਆ, ਗੱਲੇ 'ਚ ਸਾਰੀ ਨਕਦੀ ਸਾਰੀ ਲੱਗ ਗਈ।
ਆ ਸਰ, ਹੁੰਦੀ ਸੀ ਆ ਸਭ ਕੁਝ ਜੋ ਵੀ ਇੱਕ ਇੱਕ ਪੈਸਾ ਛੱਡਿਆ, ਦੇਖੋ ਆਹ ਦੇਖੋ, ਇੱਕ ਰੁਪਈਆ ਵੀ ਹੈ ਨਹੀਂ ਬਚਾ ਦੇ, ਉਹ ਛੱਡੇ ਨਹੀਂ ਕੋਈ ਚੀਜ਼, ਸਭ ਕੁਝ ਲੈ ਗਏ। ਦੁਕਾਨ ਦੇਖੋ ਸਾਰੇ ਕਿਤੇ ਫੋਲਿਆ ਫੋਲਾ ਫਾਲੀ ਕੀਤੀ ਆ। ਆਹ ਸਾਰੇ ਪਿੱਛੇ ਤੱਕ ਸਾਰੇ ਉਹਨਾਂ ਅਣੀ ਫੋਵਾਰਡ ਇਹ ਆ, ਮਤਲਬ ਘੰਟਾ ਇੱਕ ਲਾਇਆ ਲੱਗਦਾ ਮੈਨੂੰ ਇੱਕ ਉਹਨਾਂ ਨੇ।
ਜੀ। ਸਰ, ਕਦੀ ਪਹਿਲਾਂ ਵੀ ਇੱਦਾਂ ਦੀ ਵਾਰਦਾਤ ਹੋਈ ਇੱਥੇ?
ਅੱਜ ਤੱਕ ਬਾਹਰ ਤੱਕ ਕਦੀ ਪਹਿਲਾਂ ਹੋਈ ਨਹੀਂ, ਅੱਜ ਤੱਕ ਅੱਜ ਤੱਕ ਇੱਥੇ ਨਹੀਂ ਹੋਈ ਕੋਈ।
ਕੁਛ ਸ਼ੱਕ ਵਗੈਰਾ ਹੈ ਜੀ ਕਿਸੇ ਤੇ?
ਨਹੀਂ, ਸ਼ੱਕ ਹੁਣ ਕਹਿੰਦੇ ਨੂੰ ਕਹਿ ਸਕਦੇ ਆ। ਆਪ ਇੱਕ ਵਾਰੀ ਮੋਬਾਈਲ, ਪਹਿਲੇ ਸਾਲ ਮੋਬਾਈਲ ਦੀ ਦੁਕਾਨ ਚੋਰੀ ਹੋਈ ਸੀ ਤਾਂ ਉਹ ਬਸ।
ਕੋਈ ਕੈਮਰੇ 'ਚ ਨਹੀਂ ਆਇਆ ਕੁਛ?
ਹਾਂਜੀ, ਕੈਮਰੇ ਹਲੇ ਦੇਖੇ ਨਹੀਂ, ਹੁਣ ਬਾਅਦ 'ਚ ਦੇਖਦੇ ਹਾਂ।
ਸਰ, ਦੁਕਾਨ ਪਿੱਛੇ ਕਾਫੀ ਖੁਰਦ-ਬੁਰਦ ਹੋਈ ਆ, ਪਿੱਛੇ ਅਸੀਂ ਦੇਖਿਆ ਜੀ ਤੁਹਾਡਾ ਕਾਫੀ
ਹਾਂਜੀ ਹਾਂ, ਸਾਰਾ ਧੁਰਤਾ ਹੀ ਉਹਨਾਂ ਨੇ ਪਿੱਛੇ ਪਿੱਛੇ ਤੱਕ ਖੋਲੀ ਉਹ ਦੁਕਾਨ, ਮਤਲਬ ਕੋਈ ਚੀਜ਼ ਛੱਡੀ ਨਹੀਂ ਹੈ ਵੀ ਜਿੱਥੇ ਵੱਲੋਂ ਹੁਣ ਹੁਣ ਹਾਂ, ਪੂਰੀ ਪੇ ਕੋਈ ਚੀਜ਼ ਰਹਿਣ ਨਹੀਂ ਦਿੱਤੀ ਜਾਵੇ।
ਮਤਲਬ ਪੂਰੀ ਕੋਸ਼ਿਸ਼ ਕੀਤੀ ਉਹਨਾਂ ਨੇ ਵੀ ਕੁਛ ਨਾ ਕੁਛ। ਅ, ਜਿਵੇਂ ਨਕਦੀ ਅੰਦਾਜ਼ਾ ਕੁਛ ਹੋਊਗਾ ਕਿੰਨੇ ਕੁ ਦੀ ਹੋ ਸਕਦੀ ਹੈ?
ਅੰਦਾਜ਼ਾ ਕੀ ਕਹਿ ਸਕਦੇ ਹਾਂ, ਹਲੇ ਭੁ- ਦੇਖਣਾ ਪਤਾ ਲੱਗਣਾ ਵੀ ਹੈ ਤਾਂ ਹੈ ਹੀ ਨਹੀਂ, ਪਿੱਛੇ ਛੱਡਿਆ ਕੁਛ ਨਹੀਂ ਉਹਨਾਂ ਨੇ।
ਸੇਲ ਵੀ ਤੁਹਾਡੀ ਇੱਥੇ ਪਈ ਸੀ ਦੁਕਾਨ 'ਤੇ?
ਸੇਲ ਵੀ ਇੱਥੇ ਹੀ ਪਈ ਸੀ, ਤਿੰਨ ਦਿਨ ਦੀ ਸੇਲ ਪਈ ਸੀ। ਉਹ ਮੈਂ ਅਹ, ਅਹ, ਅਸੀਂ ਭਰਦੇ ਹਾਂ, I T R ਭਰਦੇ ਹਾਂ।
ਅ, ਹੈ ਜੀ।
ਅਕਾਊਂਟੈਂਟ ਨੂੰ ਮੈਂ ਕਿਹਾ ਸੀਗਾ ਵੀ ਚੱਲ ਵੀ ਮੈਨੂੰ ਦੱਸ ਦੇ ਕਿੰਨੇ ਪੈਸੇ ਟੈਕਸ ਜਮ੍ਹਾਂ ਕਰਾਉਣਾ। ਉਹ ਮੈਂ ਇਸ ਕਰਕੇ ਪੈਸੇ ਵੀ ਇੱਥੇ ਰੱਖੇ ਹੋਏ ਸੀਗੇ। ਅੱਜ ਉਹ ਕਹਿੰਦਾ ਮੈਂ ਅੱਜ ਤੁਹਾਨੂੰ ਦੱਸੂਗਾ ਵੀ ਕਿੰਨੇ ਪੈਸੇ ਜਮ੍ਹਾਂ ਕਰਾਉਣੇ।
ਸਰ, ਪੁਲਿਸ ਪੁੱਜੀ ਮੌਕੇ 'ਤੇ?
ਰਾਤੀ ਅਸੀਂ ਪੁਲਿਸ ਰਾਤ ਪਹੁੰ- ਪਹੁੰਚ ਗਈ ਸੀ।
ਅੱਛਾ, ਸੋ ਕੀ ਅਪੀਲ ਕਰਦੇ ਪ੍ਰਸ਼ਾਸਨ ਤੋਂ, ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ?
ਦੇਖੋ, ਪ੍ਰਸ਼ਾਸਨ ਤੋਂ ਤੁਸੀਂ ਇਹ ਕਹਿੰਦੇ, ਦੇਖੋ ਤੁਹਾਨੂੰ ਸੇਲ ਟੈਕਸ ਵੀ ਦਿੰਦੇ ਆ, ਇਨਕਮ ਟੈਕਸ ਵੀ ਦਿੰਦੇ ਆ, ਅਸੀਂ ਦੁਕਾਨਾਂ ਖੋਲ੍ਹਦੇ ਹਾਂ, ਅਸੀਂ ਸੇਫ ਹੀ ਹੈ ਨਹੀਂ, ਇਹ ਤਾਂ ਘਰ ਸੋ ਹੀ ਨਹੀਂ ਸਕਦੇ ਜਾ ਕੇ।
ਅਸੀਂ ਤਾਂ ਆਪਣੇ ਘਰ ਸੌ ਵੀ ਨਹੀਂ ਸਕਦੇ। ਦੇਖੋ, ਤੁਹਾਡੇ ਸਾਹਮਣੇ ਦੇਖ ਲਓ, ਸਾਨੂੰ ਜੀਣ ਦਿੰਦੇ ਨਹੀਂ ਕਿਸੇ ਤਰ੍ਹਾਂ, ਲੋਕੀ ਜੀਣ ਦਿੰਦੇ ਆ?
ਸਰ ਲ-
ਅਸੀਂ ਮਿਹਨਤ ਕਰਕੇ ਰੋਟੀ ਖਾਂਦੇ ਹਾਂ। ਸਵੇਰੇ ਸ਼ਾਮ, ਸਵੇਰੇ ਅੱਠ ਵਜੇ ਲੈ ਕੇ ਰਾਤ ਨੂੰ ਨੌ ਵਜੇ ਦੁਕਾਨ, ਸਾਢੇ ਨੌ ਵਜੇ ਦੁਕਾਨ ਖੋਲ੍ਹਦੇ ਹਾਂ। ਗੌਰਮੈਂਟ ਸੇਲ ਟੈਕਸ ਦਿੰਦੇ ਹਾਂ, ਇਨਕਮ ਟੈਕਸ ਦਿੰਦੇ ਹਾਂ, ਸਾਰੇ ਟੈਕਸ ਦਿੰਦੇ ਦਿੰਦੇ ਟੈਕਸ ਨੇ।
ਜੀ।
ਅਸੀਂ ਫੇਰ ਸੇਫ ਨਹੀਂ ਹੈਗੇ।
ਸਰ, ਲਾਸਟ ਟਾਈਮ ਕਿੰਨੇ ਵਜੇ ਦੁਕਾਨ ਆਫ ਕੀਤੀ ਸੀ?
ਰਾਤੀ ਦੀ ਸਾਢੇ ਨੌ ਵਜੇ।
ਜੀ। ਸੋ ਚੌਂਕੀਦਾਰ ਨਹੀਂ ਇੱਥੇ ਕੋਈ?
ਚੌਂਕੀਦਾਰ ਸੀਗਾ, ਪਰੇ ਉਹ ਦ- ਡਰਦਾ ਰਿਹਾ, ਪਿੱਛੇ ਖੜਾ ਰਿਹਾ, ਦੂ- ਦੂਜੇ ਪਾਸੇ ਸੀਗਾ ਉਹ। ਮੱਛੀ ਮੱਛੀ ਵਾਲੀ ਮਾਰਕੀਟ ਦੇ ਕੋਲ ਸੀਗਾ। ਉਹ ਕਹਿੰਦਾ ਡਰਿਆ, ਕਹਿੰਦਾ ਮੈਨੂੰ ਮੈਨੂੰ ਮਾਰ ਦੇਣ, ਕਹਿੰਦਾ ਕਹਿੰਦਾ ਬੰਦੇ ਸੀਗੇ ਪਿੱਛੇ, ਸ਼ਟਰ ਬੰਦੇ ਸੀ, ਕਹਿੰਦਾ ਮੈਂ ਕਹਿੰਦਾ ਵੀ ਸਾਹਿਬ ਤੁਹਾਨੂੰ ਤੁਹਾਨੂੰ ਦੱਸ ਦੇਣ, ਫੋਨ ਕਰ ਕੁਛ ਕਰ।
ਸਰ, ਜਿਹੜਾ ਤੁਹਾਡਾ ਸ਼ਟਰ ਨੂੰ ਕਿੰਨੇ ਲੋਕ ਲੱਗੇ ਸੀ?
ਹਾਂਜੀ।
ਸੈਂਟਰ ਲੋਕ ਵੀ ਲੱਗਾ ਸੀ ਇਹਨੂੰ?
ਸੈਂਟਰ ਲੋਕ ਵੀ ਲੱਗਾ ਸੀ, ਦੋ ਦੇ ਲੋਕ ਉਹਨੂੰ ਚੱਕ ਕੇ ਤੇ ਤੋੜੇ ਤਾਂ ਸਭ ਕੁਝ ਤੋੜਦਾ ਆ, ਸਾਰਾ ਪੱਟੇ ਤਾਂ ਨਾ ਦੇਖੋ, ਤਾਲੇ ਟੁੱਟੇ ਨਹੀਂ ਹੈ।
ਤੇ ਥੱਲੇ ਪੱਟੇ ਦਿੱਤਾ।
ਉਹ ਖਿੱਚੇ ਨਾਲੇ ਉਹਨੂੰ ਪਤਾ ਨਹੀਂ ਕੰਨ ਖਿੱਚਿਆ ਹੋਊਗਾ, ਸਾਨੂੰ ਇਹ ਨਹੀਂ ਪਤਾ ਕੰਨ।
ਰਵੀ ਤਨੇਜਾ ਜੀ, ਕੀ ਮਾਮਲਾ ਸਾਰਾ ਚੋਰੀ ਦਾ? ਤੁਹਾਡੀ ਦੁਕਾਨ ਤੇ ਚੋਰੀ ਹੋਈ ਹੈ।
ਮੈਨੂੰ ਜੀ ਰਾਤੀ ਦੋ ਚਾਲੀ ਪੰਤਾਲੀ ਦੇ ਕੋਲ ਫੋਨ ਆਇਆ ਬਈ ਸ਼ਟਰ ਟੁੱਟਿਆ।
ਅੱਛਾ। ਕਿਹਦਾ ਫੋਨ ਆਇਆ ਸੀ?
ਇੱਥੇ ਕਲੋਨੀ ਦੇ ਪਿੱਛੇ ਮੁੰਡਾ ਰਹਿੰਦਾ, ਉਹ ਬਾਥਰੂਮ ਵਗੈਰਾ ਕਰਨ ਲਈ ਆਇਆ ਬਾਹਰ ਤੇ ਤਾਂ ਉਹਨੇ ਮੈਨੂੰ ਕਾਲ ਕਰਕੇ ਦੱਸਿਆ। ਮੈਂ ਉਸ ਲਈ ਆਇਆ ਤੇ ਦੇਖਿਆ ਵੀ ਸਾਰਾ ਆਹ ਨੁਕਸਾਨ ਹੋਇਆ ਪਿਆ ਸੀ। ਤੇ ਫਿਰ ਬਾਅਦ ਦੇ ਵਿੱਚ ਜਿਹਦੇ ਨਾਲ ਦੇਖਿਆ ਤੇ ਵੀ ਇਹਦੇ ਨਾਲ ਕੌਸ਼ਲ ਕਰਿਆਨਾ ਸਟੋਰ ਤੇ ਨਾਲ ਰਾਜ ਮੈਡੀਕਲ ਦੇ ਆ, ਉਹਨਾਂ ਦੇ ਵੀ ਹੋਇਆ ਹੋਇਆ
ਜੀ।
ਨੁਕਸਾਨ।
ਸਰ, ਕੈਮਰੇ ਵੀ ਲੱਗੇ ਸੀ ਅੰਦਰ?
ਕੈਮਰਾ ਲੱਗਾ ਸੀਗਾ ਜੀ ਇੱਥੇ ਉੱਪਰ, ਕੈਮਰਾ ਪੱਟ ਕੇ ਲੈ ਗਏ। ਬਾਹਰ ਜਿਹੜੇ ਕੈਮਰੇ ਲੱਗੇ ਹੋਏ ਸੀ, ਉਹਨਾਂ ਦੀਆਂ ਤਾਰਾਂ ਤੂਰਾਂ ਸਾਰੀਆਂ ਉਹਨਾਂ ਨੇ ਤੋੜ ਦਿੱਤੀਆਂ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਤਕਰੀਬਨ ਦੇਖੋ ਜੀ, ਵੀਹ ਕੁ ਹਜ਼ਾਰ ਦੇ ਨੇੜੇ ਤੇੜੇ ਦਾ ਹੋ ਹੀ ਗਿਆ ਜੀ।
ਨਗਦੀ ਲੈ ਗਏ?
ਹਾਂ, ਨਗਦੀ ਲੈ ਗਏ, ਸਮਾਨ ਨਹੀਂ ਕੋਈ ਵੀ।
ਨਕਦੀ ਵਗੈਰਾ ਹੋਰ ਕੁਝ ਕੈਸ਼ ਕਿੰਨਾ ਲੈ ਗਏ, ਅੰਦਾਜ਼ਾ ਕਿੰਨਾ ਕੈਸ਼ ਲੈ ਗਏ?
ਕੈਸ਼ ਦੇਖੋ ਭਾਜੀ, ਇੱਦਾਂ ਵੀ ਮਤਲਬ ਪੰਜ ਸੱਤ ਹਜ਼ਾਰ ਤਾਂ ਗੱਲੇ 'ਚ ਛੱਡਣਾ ਹੀ ਪੈਂਦਾ, ਕਿਉਂਕਿ ਸਵੇਰ ਨੂੰ ਆ ਕੇ ਕੰਮ ਕਰਨਾ। ਫਿਰ ਪਰਚੀਆਂ ਵਾਸਤੇ ਦਿੱਤੇ ਹੋਏ ਸੀ ਦਸ ਦਸ ਵੀਹ ਵੀਹ ਵਾਲੇ, ਉਹ ਸੀਗੀਆਂ, ਭਾਨ ਸੀਗੀ।
ਸਰ, ਚੋਰਾਂ ਨੇ ਵੀ ਇੱਕੋ ਰਾਤ 'ਚ ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ, ਇਹ ਮੈਡੀਕਲ ਸਟੋਰਾਂ ਨੂੰ ਹੀ ਕੀ ਚੁਣਿਆ ਉਹਨਾਂ ਨੇ? ਕੁਛ ਪਹਿਲਾਂ ਵੀ ਵਾਰਦਾਤਾਂ ਹੁੰਦੀਆਂ ਇੱਦਾਂ ਦੀਆਂ?
ਸਰ, ਹਾਲੇ ਤਾਂ ਅ, ਪਰਸੋਂ ਚੌਥ ਵੀ ਮੈਂ ਕਿਹਾ ਤੁਸੀਂ ਦੇਖ ਬੜਿਆ ਹੋਣਾ, ਉਹਦੇ ਬੇਦੀ ਮੈਡੀਕਲ ਹਾਲ ਦੇ ਵੀ ਜਿਹੜਾ ਆਪਣੇ ਦਿਨ ਦਿਹਾੜੇ ਹੀ ਹੋਇਆ।
ਜੀ।
ਹੁਣ ਆਹ ਮੇਨ ਰੋਡ ਹੈ, ਚਲਦੀ ਰੋਡ ਹੈ ਇਹ।
ਤੁਹਾਡੀ ਇਕੱਲੀ ਨਗਦੀ ਲੈ ਗਏ ਜਾਂ ਕਿ ਹੋਰ ਜ਼ਰੂਰੀ ਸਮਾਨ ਵੀ ਚੋ- ਚੋਰੀ ਕਰਕੇ ਲੈ ਗਏ?
ਨਹੀਂ, ਫਿਲਹਾਲ ਤਾਂ ਜੋ ਮੈਂ ਹਾਲੇ ਤੱਕ ਦੇਖਿਆ ਭਾਜੀ, ਹਾਲੇ ਤੱਕ ਤਾਂ ਮੇਰਾ ਸਿਰਫ ਨਗਦੀ ਵਾਲਾ ਹੀ ਹੈ। ਬਾਕੀ ਹੁਣ ਆਹ ਸਮਾਨ ਮਾੜਾ ਮੋਟਾ ਕਰਾਂਗੇ ਸੈੱਟ, ਫਿਰ ਪਤਾ ਲੱਗੇਗਾ।
ਪੁਲਿਸ ਆਈ ਸੀ ਮੌਕਾ ਦੇਖਣ?
ਹਾਂਜੀ ਹਾਂਜੀ ਆਏ ਸੀਗੇ। ਮੈਂ ਰਾਤੀ ਫੋਨ ਕੀਤਾ ਸੀਗਾ ਸੌ ਨੰਬਰ 'ਤੇ, ਤੇ ਦੋ ਪੀ ਸੀ ਆਰ ਵਾਲੇ ਆਏ ਸੀ।
ਕੀ ਮੰਗ
ਫਿਰ ਬਾਅਦ ਚੋਂ ਆਪਣੇ ਇੱਥੋਂ ਦੀ ਚੌਂਕੀ ਤੋਂ ਵੀ ਆਏ ਸੀਗੇ ਭਾਈ ਸਾਹਿਬ ਹੁਣ।
ਕੀ ਮੰਗ ਕਰਦੇ ਭਾਜੀ ਪ੍ਰਸ਼ਾਸਨ?
ਭਾਜੀ, ਪ੍ਰਸ਼ਾਸਨ ਤੋਂ ਮੰਗ ਇਹੀ ਹੈ ਵੀ ਜਿਹੜਾ ਚਲੋ ਹੁਣ ਜਿਹੜਾ ਨੁਕਸਾਨ ਹੋ ਗਿਆ ਸਾਡਾ ਤਾਂ ਹੋ ਗਿਆ, ਵੀ ਹੋਰ ਕਿਸੇ ਭਾਈ ਬੰਧੂ ਦਾ ਨਾ ਹੋਵੇ, ਵੀ ਥੋੜ੍ਹੀ ਜਿਹੀ ਸਰਕਾਰ ਵੱਲੋਂ ਸਖਤੀ ਕੀਤੀ ਜਾਵੇ।
ਸਰ, ਤੁਸੀਂ ਮੌਕੇ ਤੇ ਪੁੱਜੇ ਆ, ਤਿੰਨ ਦੁਕਾਨਾਂ ਦੇ ਜਿੰਦਰੇ ਤੋੜੇ ਗਏ, ਸ਼ਟਰ ਭੰਨੇ ਗਏ ਆ, ਕਾਫੀ ਨੁਕਸਾਨ ਹੋਇਆ, ਦੁਕਾਨਦਾਰਾਂ ਦਾ ਕਹਿਣਾ ਕਿ ਨਗਦੀ ਵੀ ਲੈ ਗਏ। ਤੁਸੀਂ ਮੌਕੇ ਤੇ ਪੁੱਜੇ ਆ, ਕੀ ਕਹਿਣਾ ਤੁਹਾਡਾ, ਕੀ ਦੇਖਿਆ ਤੁਸੀਂ?
ਅਸੀਂ ਤਾਂ ਵੇਖਿਆ ਕਿ ਖਲਾਰਾ ਖੁਲਾ ਪਿਆ ਸੀ ਨਾਲ ਤੇ ਬਾਊ ਜੀ ਕਹਿੰਦੇ ਮੈਨੂੰ ਕੈਸ਼ ਲੈ ਗਏ, ਕੋਈ ਅਹ, ਸਮਾਨ ਸਮੂਨ ਲੈ ਗਏ ਨੇ।
ਜੀ।
ਕੈਸ਼ ਵੀ ਕਹਿੰਦੇ ਆਵਾ ਕੈਸ਼ ਸੀਗਾ।
ਜੀ, ਤੁਹਾਨੂੰ
ਮੰਦਰ ਮੰਦਰ ਦੇ ਅਮ, ਪ੍ਰਧਾਨ ਜੀ ਨੇ ਮੰਦਰ ਦੇ, ਉਹ ਕਹਿੰਦੇ ਉਹ ਮੈਂ ਉਹ ਮੰਦਰ ਦਾ ਕੈਸ਼ ਰੱਖਿਆ ਸੀ ਕਹਿੰਦੇ ਮੰਦਰ ਦੇ ਉੱਤੇ।
ਸਰ, ਕਿਹੜਾ ਏਰੀਆ ਪੈਂਦਾ ਹੈ?
ਇਹ ਇੰਡਸਟਰੀ ਏਰੀਆ ਪੈਂਦਾ ਜੀ।
ਜੀ, ਤੁਹਾਨੂੰ ਦੁਕਾਨਦਾਰਾਂ ਵੱਲੋਂ ਕਦੋਂ ਅ, ਸ਼ਿਕਾਇਤ ਕੀਤੀ ਗਈ ਕਿ ਚੋਰੀ ਹੋ ਗਈ, ਤੁਹਾਨੂੰ ਕਦੋਂ ਪਤਾ ਲੱਗਾ?
ਮੈਨੂੰ ਸਵੇਰੇ ਤੀਸਰੇ ਨੇ ਮੁੰਡੇ ਮੈਨੂੰ ਫੋਨ ਕੀਤਾ ਸੀਗਾ ਤਾਂ ਤਿੰਨ ਕੁ ਵਜੇ, ਮੈਂ ਉਦੋਂ ਮੈਂ ਉਸੇ ਵਕਤ ਆ ਗਿਆ ਫਿਰ।
ਤਿੰਨ ਵਜੇ ਆ ਕੇ ਤੜਕੇ?
ਹਾਂ, ਤਿੰਨ ਕੁ ਵਜੇ।
ਅੰਦਾਜ਼ਾ ਕੀ ਲਗਾਇਆ ਜਾ ਸਕਦਾ ਚੋਰੀ ਕਦੋਂ ਕੁ ਹੋਈ ਹੈ?
ਇਹ ਹੁਣ ਦੇਖਦੇ ਹਾਂ, ਕੈਮਰੇ ਚੈੱਕ ਕਰਦੇ ਹਾਂ ਅਲੱਗ ਅਲੱਗ ਆਸੇ ਪਾਸੇ ਦੇ ਕੈਮਰੇ ਦੇਖਦੇ ਹਾਂ। ਇਹਨਾਂ ਦੇ ਕੈਮਰੇ ਤੇ ਉੱਪਰ ਨੂੰ ਕਰ ਗਏ ਸੀਗੇ ਇਹ।
ਅੱਛਾ।
ਤੇ ਆਸੇ ਪਾਸੇ ਦੇ ਕੈਮਰੇ ਦੇਖਦੇ ਹਾਂ, ਫਿਰ ਅਗਲੀ ਕਾਰਵਾਈ ਦੇਖਦੇ ਹਾਂ।
ਸਰ, ਇਹ ਮੈਡੀਕਲ ਸਟੋਰ ਹੈ, ਜਿਵੇਂ ਤੁਸੀਂ ਦੂਸਰੀਆਂ ਦੀ ਦੁਕਾਨਾਂ ਬਾਰੇ ਜਾਣਕਾਰੀ ਦਿਓਗੇ, ਕਿਹੜੀ ਕਿਹੜੀਆਂ ਦੁਕਾਨਾਂ ਤੇ ਚੋਰੀ ਹੋਈ ਹੈ?
ਹਾਂ, ਇੱਕ ਅੱਗੇ ਮੈਡੀਕਲ ਹੈ ਜੀ ਇੱਕ।
ਉਹ ਵੀ ਮੈਡੀਕਲ ਸਟੋਰ ਆ?
ਤਨੇਜਾ ਮੈਡੀਕਲ ਸਟੋਰ ਹੈ।
ਇਹ ਕਿਹੜਾ ਸਟੋਰ ਆ?
ਇਹ ਰਾਜ ਮੈਡੀਕਲ ਸਟੋਰ।
ਤੀਸਰੀ ਦੁਕਾਨ ਕਿਹੜੀ ਹੈ?
ਕੌਸ਼ਲ ਕਰਿਆਨਾ ਸਟੋਰ ਆ।
ਜੀ, ਸੋ ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੇ ਸਰ?
ਉਹ ਦੇਖਦੇ ਹਾਂ ਹੁਣ ਅਗਲੀ ਕਰਦੇ ਆ, ਕੈਮਰੇ ਕੂਮਰੇ ਦੇਖਦੇ ਹਾਂ ਫਿਰ।
ਜੀ ਸਰ, ਕੀ ਕਦੀ ਪਹਿਲਾਂ ਵੀ ਇਲਾਕੇ ਵਿੱਚ ਇੱਦਾਂ ਦੀਆਂ ਚੋਰੀਆਂ ਹੁੰਦੀਆਂ ਇੱਥੇ?
ਨਹੀਂ, ਇੱਦਾਂ ਦੀ ਕੋਈ ਗੱਲ ਕੋਈ ਹੋਈ ਨਹੀਂ ਗੱਲਬਾਤ ਵੈਸੇ ਕੋਈ।
ਚੋਰੀਆਂ ਤੋਂ ਭਾਜੀ ਕਈ ਵਾਰ ਹੋ ਚੁੱਕੀਆਂ ਇੱਥੇ।
ਨਹੀਂ, ਬਸ ਸਾਡੇ ਏਰੀਏ 'ਚ ਵੈਸੇ ਬਹੁਤ ਘੱਟ ਚਾਂਸ ਵੈਸੇ।
ਸਰ, ਅਗਰ ਸਾਹਮਣੇ ਕੁਛ ਆਉਂਦਾ ਹੈਗਾ, ਜੋ ਕੈਮਰੇ ਖਰੋਂਦੇ ਜਾਂਦੇ ਆ, ਤਾਂ ਅ, ਅਗਰ ਚੋਰ ਸਾਹਮਣੇ ਆਉਂਦੇ ਆ ਤਾਂ ਕਿੱਦਾਂ ਦੀ ਕਾਰਵਾਈ ਕੀਤੀ ਜਾਊ?
ਹਾਂਜੀ। ਫਿਰ ਕਾਰਵਾਈ ਸਾਹਿਬ ਜੋ ਹੋਏਗਾ ਫਿਰ ਪਰਚਾ ਦਰਜ ਕਰਾਂਗੇ।
ਇਹ ਪੁਲਿਸ ਚੋਰ ਨੂੰ ਫੜਨ 'ਚ ਫੇਲ ਸਾਬਿਤ ਹੋ ਰਹੀ ਹੈ, ਕਿਉਂਕਿ ਬੀਤੇ ਦਿਨ ਇਹਨਾਂ ਚੋਰਾਂ ਨੇ ਵੀ ਇੱਕ ਹੋਰ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਜਿੱਥੇ ਇੱਕ ਹੋਰ ਮੈਡੀਕਲ ਸਟੋਰ ਦੇ ਉੱਤੇ ਵੱਡੀ ਚੋਰੀ ਹੋਈ ਸੀ ਅਤੇ ਉਸ ਦੇ ਨਾਲ ਲਗਾਤਾਰ ਘਟਨਾਵਾਂ ਵਾਪਰ ਰਹੀਆਂ ਨੇ, ਜਿਸ ਦੇ ਨਾਲ ਚੋਰਾਂ ਦੇ ਹੌਸਲੇ ਬੁਲੰਦ ਹੁੰਦੇ ਹੋਏ ਹੋਰ ਨਜ਼ਰ ਆ ਰਹੇ ਨੇ। ਤੁਹਾਡਾ ਇਸ ਖਬਰ ਬਾਰੇ ਕੀ ਕਹਿਣਾ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ।